ਮੁਰਗੀਆਂ ਦੀਆਂ ਕਿਹੜੀਆਂ-ਕਿਹੜੀਆਂ ਨਸਲਾਂ ਰੱਖ ਕੇ ਤੁਸੀਂ ਚੰਗੀ ਕਮਾਈ ਕਰ ਸਕਦੇ ਹੋ ਤੇ ਕਿਹੜੀਆਂ-ਕਿਹੜੀਆਂ ਮੁਰਗੀਆਂ ਦੀਆਂ ਨਸਲਾਂ ਚੰਗੇ ਆਂਡੇ ਦਿੰਦੀਆਂ ਨੇ। ਸੋ ਇਸ ਵਿਸ਼ੇ ਤੇ ਅੱਜ ਦੀ ਆਪਾਂ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ ਦੋਸਤੋ, ਵੀਡੀਓ ਬਹੁਤ ਹੀ ਲਾਹੇਵੰਦ ਹੋਣ ਵਾਲੀ ਹੈ। ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਇਹ 'ਚ ਆਪਾਂ ਬੇਸਿਕ ਜਿਹੀ ਜਿਹੜੀ ਜਾਣਕਾਰੀ ਤੁਹਾਨੂੰ ਦਵਾਂਗੇ ਕਿ ਖਾਸ ਕਰਕੇ ਆਪਾਂ ਜੇਕਰ ਪੰਜਾਬ 'ਚ ਗੱਲ ਕਰੀਏ ਤਾਂ ਆਂਡੇ ਪਰਪਜ਼ ਲਈ ਜਿਹੜੇ ਵੀਰ ਫਾਰਮਿੰਗ ਕਰਦੇ ਨੇ, ਉਹ ਕਿਹੜੀ ਨਸਲ ਦੀਆਂ ਜਿਹੜੀਆਂ ਮੁਰਗੀਆਂ ਰੱਖਦੇ ਨੇ ਤੇ ਕਿਵੇਂ ਚੰਗਾ ਮੁਨਾਫਾ ਲੈਂਦੇ ਨੇ। ਸੋ ਇਸ ਵਿਸ਼ੇ ਤੇ ਅੱਜ ਦੀ ਆਪਣੀ ਵੀਡੀਓ ਹੋਊਗੀ। ਸੋ ਵੀਡੀਓ ਨਾਲ ਅੰਤ ਤੱਕ ਜਰੂਰ ਬਣੇ ਰਹੋ ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਦੋਸਤੋ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਹੁਣ ਆਪਾਂ ਜਿਹੜਾ ਮੁੱਦੇ ਤੇ ਆਉਣੇ ਆਂਗੇ। ਸੋ ਸਭ ਤੋਂ ਪਹਿਲਾਂ ਜਿਹੜੀ ਆਪਾਂ ਗੱਲਬਾਤ ਕਰਦੇ ਆਂ, ਉਹ ਕਰਦੇ ਆਂ ਮੀਟ ਪਰਪਜ਼ ਲਈ, ਕਿ ਮੀਟ ਪਰਪਜ਼ ਲਈ ਜਿਹੜੀਆਂ ਕਿਹੜੀਆਂ ਮੁਰਗੀਆਂ ਪਾਈਆਂ ਜਾਂਦੀਆਂ ਨੇ ਤੇ ਕਿਵੇਂ ਉਹਦਾ ਫੀਡ ਮੈਨੇਜਮੈਂਟ ਹੁੰਦਾ ਗਾ। ਦੋਸਤੋ, ਇੱਕ ਬੰਦਾ ਪਾਲਦਾ ਮੀਟ ਪਰਪਜ਼ ਲਈ ਮੁਰਗੀ, ਇੱਕ ਬੰਦਾ ਪਾਲਦਾ ਆਂਡੇ ਲਈ ਮੁਰਗੀ। ਇਹਨਾਂ 'ਚ ਖੁਰਾਕ ਦਾ ਵੀ ਬਹੁਤ ਡਿਫਰੈਂਸ ਹੁੰਦਾ। ਮੇਰਾ ਕਹਿਣ ਤੋਂ ਮਤਲਬ ਬਹੁਤ ਜ਼ਿਆਦਾ ਫਰਕ ਹੁੰਦਾ ਗਾ। ਕਈ ਵੀਰ ਕੀ ਕਰਦੇ ਨੇ, ਆਂਡੇ ਵਾਲੀ ਮੁਰਗੀ ਰੱਖ ਲੈਂਦੇ ਨੇਗੇ, ਪਰ ਉਹ ਜਿਹੜੀ ਫੀਡ ਪਾਉਂਦੇ ਨੇ, ਉਹ ਜਿਹੜੀ ਮੀਟ ਵਾਲੀ ਮੁਰਗੀ ਨੂੰ ਫੀਡ ਪਾਉਂਦੇ ਨੇ, ਉਹ ਪਾ ਦਿੰਦੇ ਨੇਗੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਲੀਅਰ ਕਰਦਾ ਕਿ ਜਿਹੜਾ ਆਪਾਂ ਨੇ ਆਂਡੇ ਵਾਸਤੇ ਮੁਰਗੀ ਰੱਖੀ ਆ, ਉਹਦੇ ਲਈ ਫੀਡ ਅਲੱਗ ਹੁੰਦੀ ਹੈਗੀ। ਕਈ ਵੀਰਾਂ 'ਚ ਅਵੇਅਰਨੈਸ ਬਹੁਤ ਘੱਟ ਹੈਗੀ, ਉਹ ਜਿਹੜੀ ਵੇਟ ਕਰਨ ਵਾਸਤੇ ਫੀਡ ਆਪਾਂ ਪਾਉਂਦੇ ਆ, ਉਹੀ ਜਿਹੜੀ ਅੰਡੇ ਵਾਲੀ ਮੁਰਗੀ ਨੂੰ ਪਾ ਦਿੰਦੇ ਨੇ। ਸੋ ਇਸ ਕਰਕੇ ਜਿਹੜੀ ਮੁਰਗੀ ਜ਼ਿਆਦਾ ਵੇਟ ਕਰ ਜਾਂਦੀ ਆ ਤੇ ਮੁਰਗੀ ਜਿਹੜੀ ਬਹੁਤ ਲੇਟ ਆਂਡੇ ਤੇ ਆਉਂਦੀ ਹੈਗੀ। ਤੇ ਹੁਣ ਆਪਾਂ ਗੱਲਬਾਤ ਕਰਦੇ ਆ ਕਿ ਆਂਡੇ ਪਰਪਜ਼ ਲਈ ਕਿਹੜੀ ਮੁਰਗੀ ਪਾਈ ਜਾਂਦੀ ਹੈਗੀ। ਸੋ ਦੋਸਤੋ, ਜਿਹੜੀ ਪੁਰਾਣੀ ਨਸਲ ਚੱਲਦੀ ਆ ਪੰਜਾਬ 'ਚ, ਕਾਫੀ ਸਮੇਂ ਤੋਂ ਜਿਹੜੀ ਨਸਲ ਚੱਲ ਰਹੀ ਆ, ਉਹ RIR। RIR ਨਸਲ ਦੋਸਤੋ ਬਹੁਤ ਹੀ ਵਧੀਆ ਜਿਹੜਾ ਆਂਡਾ ਉਤਪਾਦਨ ਲਈ ਜਿਹੜੀ ਮੰਨੀ ਜਾਂਦੀ ਹੈਗੀ, ਕਿਉਂਕਿ ਇਹਦਾ 365 ਦਿਨਾਂ 'ਚੋਂ ਤਕਰੀਬਨ 280 ਤੋਂ ਲੈ ਕੇ 300 ਆਂਡੇ ਦੇਣ ਦਾ ਰਿਕਾਰਡ ਹੈਗਾ। ਸੋ ਇਹ ਤੋਂ ਜ਼ਿਆਦਾ ਵੀ ਆਪਾਂ ਲੈ ਸਕਦੇ ਹਾਂ, ਉਹ ਆਪਣੀ ਸਾਂਭ ਸੰਭਾਲ ਤੇ ਆ। ਕਈ ਵੀਰ ਕਹਿੰਦੇ ਨੇ ਕਿ ਮੁਰਗੀਆਂ ਇੰਨੇ ਅੰਡੇ ਨਹੀਂ ਦਿੰਦੀਆਂ। ਜੇਕਰ ਆਪਾਂ ਪ੍ਰੋਪਰ ਇਹਨਾਂ ਦੀ ਸਾਂਭ ਸੰਭਾਲ ਕਰਾਂਗੇ ਤਾਂ ਹੀ ਇਹਨਾਂ ਤੋਂ ਆਪਾਂ ਜਿਹੜਾ ਉਹ ਚੰਗਾ ਅੰਡਾ ਲੈ ਸਕਦੇ ਆਂਗੇ। ਸਭ ਤੋਂ ਪਹਿਲਾਂ ਹੋ ਗਈ RIR ਨਸਲ। ਇਹ ਨਸਲ ਦੋਸਤੋ ਅਮਰੀਕਾ ਦੀ ਨਸਲ ਹੈਗੀ। ਪੰਜਾਬ 'ਚ ਬਹੁਤ ਸਾਰੇ ਫਾਰਮਰ ਜਿਹੜੇ RIR ਨਸਲ ਤੇ ਕੰਮ ਕਰਦੇ ਨੇ। ਸੋ ਇਹਦਾ ਬਾਡੀ weight ਤਕਰੀਬਨ ਜੇਕਰ ਮੁਰਗੀ ਦਾ ਆਪਾਂ ਗੱਲ ਕਰੀਏ ਤਾਂ ਤਕਰੀਬਨ 1.5 ਕਿਲੋ ਦੇ ਆਸ-ਪਾਸ ਰਹਿੰਦਾ ਗਾ ਤੇ ਮੁਰਗੇ ਦਾ weight 2 ਤੋਂ ਲੈ ਕੇ 2.5 ਕਿਲੋ ਦੇ ਆਸ-ਪਾਸ ਜਿਹੜਾ ਉਹ ਰਹਿੰਦਾ ਗਾ। ਇਹ ਘੱਟ ਫੀਡ ਖਾ ਕੇ ਚੰਗੇ ਆਂਡੇ ਦਿੰਦੀ ਹੈ ਮੁਰਗੀ। ਕਹਿਣ ਤੋਂ ਭਾਵ ਚੰਗਾ ਆਪਾਂ ਇਸ ਨਸਲ ਤੋਂ ਜਿਹੜਾ ਆਪਾਂ ਪ੍ਰੋਫਿਟ ਲੈ ਸਕਦੇ ਆਂਗੇ। ਇਹ ਤਾਂ ਹੋ ਗਈ ਦੋਸਤੋ RIR ਨਸਲ। ਤੁਸੀਂ ਜਿਹੜੀ ਆਪਾਂ ਦੇਖ ਰਹੇ ਹੋ ਤੁਸੀਂ ਆਪਣੀ ਸਕਰੀਨ ਤੇ, RIR ਨਸਲ ਆ ਜਿਹੜੀ ਲਾਲ ਰੰਗ ਦੀ ਆ। ਹੁਣ ਆਪਾਂ ਦੂਸਰੇ ਨੰਬਰ ਤੇ ਦੋਸਤੋ ਗੱਲ ਕਰਦੇ ਆਂ ਬਲੈਕ ਐਸਟਰਲੋਪ ਦੀ।
ਪਿਛਲੇ ਤਕਰੀਬਨ 2-3 ਸਾਲਾਂ ਤੋਂ ਲੈ ਕੇ ਹੁਣ ਤੱਕ ਜਿਹੜੀ ਬਲੈਕ ਐਸਟਰਲੋਪ ਪੰਜਾਬ 'ਚ ਬਹੁਤ ਜ਼ਿਆਦਾ ਪੈਰ ਪਸਾਰ ਚੁੱਕੀ ਆ, ਜੇਕਰ ਆਪਾਂ ਮੁਰਗੀਆਂ ਦੀ ਨਸਲ ਦੀ ਗੱਲ ਕਰੀਏ, ਕਿਉਂਕਿ ਇਹ ਨਸਲ ਵੀ RIR ਦੀ ਤਰ੍ਹਾਂ ਹੀ ਕਾਫੀ ਜ਼ਿਆਦਾ ਗਿਣਤੀ 'ਚ ਆਂਡੇ ਦਿੰਦੀ ਹੈਗੀ, ਤਾਂ ਕਰਕੇ ਇਹ ਪੰਜਾਬ ਦੀ ਮਨਪਸੰਦ ਜਿਹੜੀ ਬਰੀਡ ਹੁਣ ਬਣ ਚੁੱਕੀ ਆ। ਪਹਿਲੇ ਨੰਬਰ ਤੇ ਸੀ RIR, ਦੂਸਰੇ ਨੰਬਰ ਤੇ ਬਲੈਕ ਐਸਟਰਲੋਪ, ਜਿਹੜੇ ਤੁਸੀਂ ਆਪਣੇ ਸਕਰੀਨ ਤੇ ਚੱਲ ਰਹੀ ਆ, ਇਹ ਬੱਚੇ ਤੁਸੀਂ ਦੇਖ ਰਹੇ ਹੋ ਬਲੈਕ ਐਸਟਰਲੋਪ ਦੇ ਨੇਗੇ। ਸੋ ਇਹਨਾਂ ਦਾ ਰੰਗ ਪ੍ਰੋਪਰ ਕਾਲਾ ਹੁੰਦਾਗਾ ਕੜਕਨਾਥ ਦੀ ਤਰ੍ਹਾਂ, ਪਰ ਜਿਹੜੀ ਇਹਨਾਂ ਦੀ ਕਲੰਗੀ ਹੁੰਦੀ ਆ ਉਹ ਰੈੱਡ ਕਲਰ ਦੀ ਹੁੰਦੀ ਆ। ਪੰਜੇ ਇਹਨਾਂ ਦੇ ਹਲਕੇ ਜਿਹੇ ਪੀਲੇ ਹੁੰਦੇ ਨੇ। ਸੋ ਜਿਹੜਾ ਕੜਕਨਾਥ ਆ, ਕੜਕਨਾਥ ਦੀ ਜਿਹੜੀ ਕਲੰਗੀ ਹੁੰਦੀ ਆ ਉਹ ਵੀ ਬਿਲਕੁਲ ਕਾਲੀ ਹੁੰਦੀ ਆ। ਕਹਿਣ ਤੋਂ ਭਾਵ ਕੜਕਨਾਥ ਜਿਹੜਾ ਜੈਡ ਬਲੈਕ ਹੁੰਦਾਗਾ, ਉਹੀ ਜਿਹੜਾ ਪ੍ਰੋਪਰ ਕੜਕਨਾਥ ਹੁੰਦਾ। ਸੋ ਇਹ ਹੈ ਬਲੈਕ ਐਸਟਰਲੋਪ ਬਰੀਡ ਆ ਦੋਸਤੋ। ਜਿਹੜਾ ਇਹਦਾ ਆਂਡਾ ਗਾ, ਹੁਣ ਇਹਦੇ ਆਂਡੇ ਬਾਰੇ ਆਪਾਂ ਥੋੜੀ ਜਿਹੀ ਗੱਲਬਾਤ ਕਰ ਲੈਂਦੇ ਆਂਗੇ। ਜਿਹੜਾ ਬਲੈਕ ਐਸਟਰਲੋਪ ਦਾ ਅੰਡਾ ਗਾ ਉਹ ਦੋਸਤੋ ਹਲਕਾ ਬਰਾਊਨ ਹੁੰਦਾ, ਥੋੜਾ ਜਿਹਾ ਵਾਈਟਨੈਸ 'ਚ ਹੁੰਦਾ, ਤੁਸੀਂ ਸਮਝ ਗਏ ਹੋ, ਥੋੜਾ ਜਿਹਾ ਚਿੱਟੇ ਕਲਰ 'ਚ ਹੁੰਦਾਗਾ। ਇੱਕ ਤਾਂ ਆਪਾਂ ਦੂਸਰਾ ਅੰਡਾ ਖਾਂਦੇ ਹਾਂ ਜਿਹੜਾ ਫਾਰਮੀ ਅੰਡਾ, ਉਹ ਤਾਂ ਪਿਓਰ ਚਿੱਟਾ ਹੁੰਦਾ। ਜਿਹੜਾ ਬਲੈਕ ਐਸਟਰਲੋਪ ਦਾ ਅੰਡਾ ਹੁੰਦਾ ਉਹ ਥੋੜਾ ਜਿਹਾ ਵਾਈਟਨੈਸ 'ਚ ਬਰਾਊਨ ਜਿਹਾ ਹੁੰਦਾ ਹਲਕਾ ਜਿਹਾ, ਤੇ ਜਿਹੜਾ RIR ਦਾ ਅੰਡਾ ਹੁੰਦਾ ਦੋਸਤੋ ਉਹ ਗੂੜਾ ਬਰਾਊਨ ਹੁੰਦਾ। ਕਹਿਣ ਤੋਂ ਭਾਵ ਜਦੋਂ ਆਪਾਂ ਬਲੈਕ ਐਸਟਰਲੋਪ ਦਾ ਅੰਡਾ ਵੇਚਣ 'ਚ ਆਪਾਂ ਨੂੰ ਥੋੜੀ ਜਿਹੀ ਦਿੱਕਤ ਆਉਂਦੀ ਆ। ਜਿਹੜੇ ਵੀਰਾਂ ਨੂੰ ਤਾਂ ਪਤਾ ਗਾ, ਇਹਦੇ ਬਾਰੇ ਨੌਲੇਜ ਹੈਗੀ, ਉਹ ਤਾਂ ਇਹ ਗੱਲ ਸਮਝ ਜਾਂਦੇ ਨੇ ਕਿ ਹਾਂ ਇਹ ਬਰੀਡਾਂ ਦਾ ਥੋੜਾ ਜਿਹਾ ਫਰਕ ਆ। ਸੋ ਕਈ ਵੀਰਾਂ ਨੂੰ ਸਮਝਾਉਣਾ ਬਹੁਤ ਔਖਾ ਹੁੰਦਾ, ਉਹ ਆਂਡੇ ਨੂੰ ਜਿਹੜਾ ਫਾਰਮੀ ਅੰਡਾ ਕਹਿੰਦੇ ਨੇ, ਜਿਹੜਾ ਬਲੈਕ ਐਸਟਰਲੋਪ ਦਾ। ਸੋ ਜਿਹੜਾ ਆਂਡੇ ਦਾ ਕਲਰ ਆ ਉਹ ਕਲਰ 'ਚ ਥੋੜਾ ਜਿਹਾ ਫਰਕ ਆ। ਜਿਵੇਂ ਆਪਾਂ RIR ਦੀ ਗੱਲ ਕਰੀਏ ਉਹ ਡਾਰਕ ਬਰਾਊਨ ਆ ਥੋੜਾ ਜਿਹਾ, ਤੇ ਜਿਹੜਾ ਬਲੈਕ ਐਸਟਰਲੋਪ ਦਾ ਜਿਹੜਾ ਅੰਡਾ ਗਾ ਉਹ ਹਲਕਾ ਬਰਾਊਨ ਹੈਗਾ। ਇਹ ਆਂਡਿਆਂ ਦਾ ਫਰਕ ਆ। ਸੋ ਹੁਣ ਬਹੁਤ ਸਾਰੇ ਵੀਰ ਹੋਰ ਨਸਲਾਂ ਵੀ ਪਾਲ ਰਹੇ ਨੇ, ਬਾਹਰਲੀਆਂ ਸਟੇਟਾਂ ਦੀਆਂ ਜਿਹੜੀਆਂ ਨਸਲਾਂ ਨੇ, ਸੋਨਾਲੀ ਆ ਗਈ ਤੇ DP cross ਆ ਗਈ ਹਨਾ, ਉਹਨਾਂ ਬਾਰੇ ਆਪਾਂ ਤੁਹਾਨੂੰ ਕੁਝ ਕਹਿ ਨਹੀਂ ਸਕਦੇ, ਉਹਨਾਂ ਬਾਰੇ ਆਪਾਂ ਨੂੰ ਨੌਲੇਜ ਨਹੀਂ ਹੈਗੀ ਹਲੇ। ਜਿਹੜੀ ਚੀਜ਼ ਬਾਰੇ ਆਪਾਂ ਨੂੰ ਨੌਲੇਜ ਆਪਾਂ ਤੁਹਾਨੂੰ ਉਹੀ ਦੱਸਿਆ। ਸੋ ਜਿਹੜੀਆਂ ਦੋਨੇ ਬਰੀਡਾਂ ਨੇਗੀਆਂ ਬਲੈਕ ਐਸਟਰਲੋਪ ਤੇ RIR, ਇਹ ਆਂਡੇ ਲਈ ਬਹੁਤ ਵਧੀਆ ਮੰਨੀਆਂ ਜਾਂਦੀਆਂ ਨੇਗੀਆਂ, ਜਿਹੜੀਆਂ ਕਿ ਘੱਟ ਫੀਡ ਖਾ ਕੇ ਚੰਗਾ ਆਂਡਾ ਉਤਪਾਦਨ ਕਰਦੀਆਂ ਨੇ, ਤੇ ਆਪਾਂ ਨੂੰ ਵੀ ਅੱਗੇ ਜਾ ਕੇ ਇਹ ਤੋਂ ਚੰਗਾ ਜਿਹੜਾ ਪ੍ਰੋਫਿਟ ਹੁੰਦਾਗਾ। ਸੋ ਬਾਕੀ ਜਿਹੜਾ ਇਹਨਾਂ ਦਾ ਦਵਾਈਆਂ ਦਾ ਖਰਚਾ ਬਹੁਤ ਜ਼ਿਆਦਾ ਘੱਟ ਹੁੰਦਾਗਾ, ਇਹਨਾਂ ਨੂੰ ਕੋਈ ਬਿਮਾਰੀ ਛੇਤੀ ਲੱਗਦੀ ਨਹੀਂ। ਜੇਕਰ ਇੱਕ ਅੱਧੇ ਜਾਨਵਰ ਨੂੰ ਬਿਮਾਰੀ ਲੱਗ ਵੀ ਜਾਵੇ ਤਾਂ ਆਪਾਂ ਨੂੰ ਸਮੇਂ ਸਿਰ ਜਿਹੜਾ ਉਹਦੀ ਜਾਂਚ ਕਰਕੇ ਉਹ ਬਿਮਾਰੀ ਦੀ ਰੋਕਥਾਮ ਕਰਨੀ ਪੈਂਦੀ ਆ। ਜੇਕਰ ਇੱਕ ਦੋ ਜਾਨਵਰਾਂ ਨੂੰ ਲੱਗਦਾ ਤਾਂ ਆਪਾਂ ਨੂੰ ਅਲੱਗ ਕਰਕੇ ਟਰੀਟਮੈਂਟ ਕਰ ਸਕਦੇ ਆ। ਇਹਨਾਂ ਦੀ ਮਰਨ ਦੀ ਦਰ ਬਹੁਤ ਜ਼ਿਆਦਾ ਘੱਟ ਹੈਗੀ ਜੇਕਰ ਆਪਾਂ ਬਲੈਕ ਐਸਟਰਲੋਪ ਤੇ RIR ਦੀ ਗੱਲ ਕਰੀਏ। ਸੋ ਇਹ ਆਪਾਂ ਦੋ ਬਰੀਡਾਂ ਹੀ ਪ੍ਰੈਫਰ ਕਰਦੇ ਆਂਗੇ। ਜੇਕਰ ਕੋਈ ਵੀ ਵੀਰ ਨਵਾਂ ਕੰਮ ਕਰਨਾ ਚਾਹੁੰਦਾ ਜਾਂ ਫਿਰ ਮੁਰਗੀਆਂ ਰੱਖਣਾ ਚਾਹੁੰਦਾ, ਉਹ ਬਲੈਕ ਐਸਟਰਲੋਪ ਜਾਂ RIR ਰੱਖ ਕੇ ਆਪਦਾ ਵਧੀਆ ਬਿਜ਼ਨਸ ਕਰ ਸਕਦਾ ਤੇ ਚੰਗਾ ਆਂਡਾ ਉਤਪਾਦਨ ਕਰ ਸਕਦਾ। ਬਾਕੀ ਨਸਲਾਂ ਥੋੜਾ ਜਿਹਾ ਫੀਡ ਦਾ ਖਰਚਾ ਜ਼ਿਆਦਾ ਹੁੰਦਾਗਾ, ਸੋ ਤਾਂ ਕਰਕੇ ਆਪਾਂ ਇਹ ਦੋਨੇ ਨਸਲਾਂ ਤੇ ਹੀ ਕੰਮ ਕਰਨ ਵਾਸਤੇ ਕਹਿੰਦੇ ਆਂਗੇ। ਸੋ ਜੇਕਰ ਦੋਸਤੋ ਆਪਣੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ।
ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ। ਜਿਹੜੇ ਵੀਰ ਜਾਨਵਰ ਰੱਖਣ ਦੇ ਸ਼ੌਕੀਨ ਨੇ ਜਾਂ ਫਿਰ ਪੋਲਟਰੀ ਫਾਰਮਿੰਗ 'ਚ ਆਉਣਾ ਚਾਹੁੰਦੇ ਨੇ, ਉਹਨਾਂ ਨਾਲ ਆਪਣੀ ਵੀਡੀਓ ਸ਼ੇਅਰ ਵੀ ਜਰੂਰ ਕਰ ਦਿਆ ਕਰੋ। ਦੋਸਤੋ, ਤੁਸੀਂ ਆਪਣੇ ਚੈਨਲ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਪਿਆਰ ਬਣਾਈ ਰੱਖੋ। ਆਪਾਂ ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ ਬਣਾਉਂਦੇ ਰਹਾਂਗੇ ਹਰ ਸਮੇਂ। ਸੋ ਆਪਣਾ ਇੱਕ WhatsApp ਤੇ ਗਰੁੱਪ ਬਣਾਇਆ ਹੋਇਆ ਦੋਸਤੋ, ਜਿਹ 'ਚ ਪੋਲਟਰੀ ਫਾਰਮਿੰਗ ਸੰਬੰਧੀ ਜਾਣਕਾਰੀ ਦਿੰਦੇ ਨੇ ਵੀਰ, ਐਕਸਪਰਟ ਵੀਰ ਨੇ, ਉਹਨਾਂ ਦੇ ਪੋਲਟਰੀ ਫਾਰਮ ਕੀਤੇ ਹੋਏ ਨੇ। ਸੋ ਜਿਹੜੇ ਵੀਰਾਂ ਨੇ ਉਹ ਗਰੁੱਪ 'ਚ ਐਡ ਹੋਣਾ ਤਾਂ ਤੁਸੀਂ ਆਪਣਾ number, WhatsApp number comment box 'ਚ ਕਮੈਂਟ ਕਰਕੇ ਉਸ WhatsApp group 'ਚ ਵੀ ਐਡ ਹੋ ਸਕਦੇ ਹੋ। ਸੋ ਵੀਡੀਓ ਨੂੰ ਪੂਰਾ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।